ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਿਰਨਦੀਪ ਕੌਰ ਦੁਆਰਾ ਲਿਖੇ ਗਏ ਨਾਵਲ ਪਵਿੱਤਰ ਮੁਹੱਬਤ ਦਾ ਭਾਗ 9ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਚਰਨੋਂ ਤੇ ਬਲਵੀਰ ਵਿੱਚ ਵਧਦੇ ਕਲੇਸ਼ ਨੂੰ ਵੇਖ ਨਸੀਬ ਡਰ ਗਈ। ਹਰ ਰੋਜ਼ ਹੀ ਇਹ ਗੱਲ ਹੁੰਦੀ ਵੇਖ ਨਸੀਬ ਨੇ ਚਰਨੋਂ ਨੂੰ ਸਮਝਾਇਆ, ਵੇਖ ਚਰਨੋਂ, ਹੁਣ ਲੜਨ ਦਾ ਕੋਈ ਫਾਇਦਾ ਨਹੀਂ, ਤੂੰ ਸਿਆਣੀ ਬਣ। ਚਰਨੋਂ, ਭੈਣੇ ਬੇਵਸ ਹੋ ਕੇ ਬੋਲਦੀ ਆ ਮੈਂ, ਨਹੀਂ ਮੈਨੂੰ ਕੀ ਲੋੜ ਐ ਬੋਲਣ ਦੀ, ਜਦੋਂ ਇਹ ਨਿੱਤ ਤਾਨੇ ਮਾਰਦਾ ਜਵਾਕ ਦੇ, ਮੈਂ ਦੱਸ ਕਿਹਦਾ ਜੰਮ ਕੇ ਸਿੱਟਦਾ। ਆਪਦੀ ਉਮਰ ਵੇਖ, ਵਿਆਹ ਕਰਵਾਉਣਾ ਸੀ ਇਹਨੇ, ਹੁਣ ਇਹ ਮੈਨੂੰ ਵੀ ਬੁਰੀ ਬਣਾਉਂਦਾ। ਨਸੀਬ ਨੂੰ ਚਰਨੋਂ ਦਾ ਕੋਈ ਕਸੂਰ ਨਾ ਲੱਗਿਆ ਦਿਸਿਆ ਤੇ ਉਹਨੇ ਰੋਂਦੀ ਚਰਨੋਂ ਨੂੰ ਘੁੱਟ ਕੇ ਆਪਣੀ ਗਲ ਨਾਲ ਲਾ ਲਿਆ। ਚਰਨੋਂ, ਭੈਣੇ ਤੂੰ ਦੱਸ ਮੈਂ ਕਿੱਥੇ ਜਾਵਾਂ? ਨਸੀਬ, ਚੁੱਪ ਕਰ ਚਰਨੋਂ, ਰੋ ਨਾ, ਕੋਈ ਨਾ ਬੰਦੇ ਦਾ ਸੁਭਾਅ ਹੁੰਦਾ ਬੋਲਣ ਦਾ, ਪਰ ਤੂੰ ਨਾ ਬੋਲ। ਚਰਨੋਂ, ਬੋਲਾਂ ਕਿਵੇਂ ਨਾ ਭੈਣੇ, ਮੇਰੀ ਤਾਂ ਜਵਾਨੀ ਰੋਲਤੀ, ਸੇਜ ਹੰਢਾਉਣ ਦੀ ਉਮਰ, ਮੈਨੂੰ ਤਾਂ ਕਿਸੇ ਦਾ ਸ਼ਰਾਪ ਹੀ ਲੱਗ ਗਿਆ। ਭੈਣੇ ਮੈਂ ਤਾਂ ਸੋਚਿਆ ਸੀ ਐਂ ਹੀ ਦਿਨ ਕੱਟ ਲੂੰ, ਪਰ ਇਹਨੇ ਨਹੀਂ ਕੱਟਣ ਦੇਣੇ। ਸ਼ਿੰਦੋ ਦੀ ਕੀਤੀ ਕਰਾਈ ਖੂਹ ਖਾਤੇ ਪੈ ਗਈ ਸੀ। ਚਰਨੋਂ ਨੇ ਉਹਨੂੰ ਘਰ ਆਉਣ ਤੇ ਵੀ ਮਨਾਹੀ ਕਰ ਦਿੱਤੀ ਸੀ। ਸਾਧੂ ਨੇ ਸ਼ਿੰਦੋ ਨੂੰ ਬਹੁਤ ਸੁਣਾਈਆਂ, ਪਰ ਉਹ ਕਿੱਥੇ ਟਲਣ ਵਾਲੀ ਸੀ। ਚਰਨੋਂ ਬਹੁਤ ਖੁਸ਼ ਤਾਂ ਨਹੀਂ ਸੀ, ਪਰ ਸਹੁਰੇ ਘਰ ਨੂੰ ਹੀ ਉਹਨੇ ਆਪਣਾ ਸਭ ਕੁਝ ਮੰਨ ਲਿਆ ਸੀ। ਨਸੀਬ ਨੇ ਸੰਤੋਖ, ਨੈਬੇ ਤੇ ਬਲਵੀਰ ਨਾਲ ਗੱਲ ਕੀਤੀ ਕਿ ਆਪਾਂ 3 ਕਿੱਲਿਆਂ ਤੇ ਮੱਥਾ ਮਾਰੀ ਜਾਂਦੇ ਆ। ਚਰਨੋਂ ਨੇ ਸਲਾਹ ਦਿੱਤੀ ਆ ਵੀ ਆਪਾਂ ਹਿੱਸੇ ਤੇ ਪੈਲੀ ਲੈ ਲਿਆ ਕਰੀਏ, ਜਿਹੜੀ ਆਮਦਨ ਹੋਇਆ ਕਰੂ ਉਹਦਾ ਆਪਾਂ ਆਏ ਸਾਲ ਕਿੱਲਾ ਬਹਿ ਲੈ ਲਿਆ ਕਰਾਂਗੇ। ਕਿਉਂ, ਕਿਵੇਂ ਲੱਗੀ ਚਰਨੋਂ ਦੀ ਸਲਾਹ? ਨੈਬਾ, ਭਾਗਾਂ ਵਾਲਾ ਘਰ ਬਣ ਗਿਆ ਆਪਣਾ, ਇੰਨੀਆਂ ਸੁਚੱਜੀਆਂ ਕੁੜੀਆਂ ਆਈਆਂ, ਮੇਰੇ ਵੱਲੋਂ ਹਾਂ। ਸੰਤੋਖ, ਗੱਲ ਤਾਂ ਸਹੀ ਆ, ਆਪਾਂ ਇਉਂ ਕਰਦੇ ਆਂ, ਗੇਲੇ ਦੀ ਪੈਲੀ ਹਿੱਸੇ ਲੈ ਲੈਨੇ ਆ, ਉਸਨੇ ਕਈ ਵਾਰੀ ਕਿਹਾ ਆਪਾਂ ਨੂੰ, ਅੱਜ ਹੀ ਗੱਲ ਕਰ ਲੈਨੇ ਆ। ਗੇਲੇ ਨੇ 5 ਕਿੱਲੇ ਸੰਤੋਖਿਆਂ ਨੂੰ ਹਿੱਸੇ ਤੇ ਦੇ ਦਿੱਤੀ। ਘਰ ਕੋਲ-ਕੋਲ ਹੀ ਸੀ ਤੇ ਖੇਤ ਵੀ। ਹੁਣ ਤਾਂ ਗੇਲੇ ਦਾ ਇੱਕ ਅੱਧਾ ਗੇੜਾ ਰੋਜ਼ ਹੀ ਸੰਤੋਖ ਕੇ ਘਰ ਲੱਗਿਆ ਰਹਿੰਦਾ। ਚਰਨੋਂ ਗੇਲੇ ਨੂੰ ਵੇਖ ਬਹੁਤ ਨੱਕ ਚਾੜ੍ਹਦੀ, ਪਰ ਗੇਲਾ ਵੀ ਉਸੇ ਹੱਥੋਂ ਚਾਹ ਬਣਵਾ ਕੇ ਪੀਂਦਾ। ਗੇਲਾ, ਕਿਉਂ ਬਈ ਸੰਤੋਖ, ਵੱਡੀ ਨਸੀਬ ਨੂੰ ਤਾਂ ਮੇਰੇ ਸੁਭਾਅ ਦਾ ਪਤਾ, ਪਰ ਆਹ ਬਲਵੀਰੇ ਦੀ ਬਹੂ ਹਜੇ ਸੰਗਦੀ ਆ, ਇਹਨੂੰ ਦੱਸੋ ਮੈਂ ਤੁਹਾਡਾ ਆਪਦਾ ਹੀ ਆ, ਐਵੇਂ ਨਾ ਮੇਰੇ ਤੋਂ ਘੁੰਡ ਕੱਢਿਆ ਕਰੇ। ਸੰਤੋਖ, ਹੋਰ ਯਾਰ ਅੱਡੋ ਅੱਡ ਮਤਾ ਹੁੰਦਾ ਕਿਸੇ ਦਾ, ਤੇਰੀ ਵੱਡੀ ਭਾਬੀ ਨੇ ਤਾਂ ਕਦੇ ਦੋਹਾਂ ਆਪਦੇ ਜੇਠਾਂ ਤੋਂ ਪੱਲਾ ਨਹੀਂ ਸੀ ਕੀਤਾ। ਚਰਨੋਂ, ਲੈ ਬਾਈ ਫਿਰ ਅੱਜ ਤੋਂ ਪੱਲਾ ਮੈਂ ਵੀ ਨਹੀਂ ਕਰਦੀ। ਗੇਲਾ ਝਾਕ ਕੇ ਬੋਲਿਆ, ਓਏ ਬਲਵੀਰ, ਪਰਦਾ ਕਰਦੀ ਹੀ ਚੰਗਾ ਸੀ, ਇਹਨੂੰ ਤਾਂ ਜ਼ਰੂਰੀ ਆ, ਨਹੀਂ ਆਥਣ ਨੂੰ ਖੇਸ ਲੈ ਕੇ ਪੈ ਜੂ।
ਬਲਵੀਰ, ਉਹ ਕਿਵੇਂ? ਗੇਲਾ, ਸੋਹਣੀ ਹੀ ਬਾਹਲੀ ਆ, ਨਜ਼ਰ ਨਾ ਲੱਗ ਜੇ ਕਿਤੇ। ਸਾਰੇ ਜਣੇ ਗੇਲੇ ਦੀ ਗੱਲ ਸੁਣ ਕੇ ਹੱਸਣ ਲੱਗ ਪਏ, ਪਰ ਬਲਵੀਰ ਨੂੰ ਉਹਨਾਂ ਦਾ ਹਾਸਾ ਚੰਗਾ ਨਹੀਂ ਲੱਗਿਆ। ਚਰਨੋਂ ਨੂੰ ਆਪਣੀ ਤਾਰੀਫ਼ ਕਿਸੇ ਬੇਗਾਨੇ ਬੰਦੇ ਕੋਲੋਂ ਸੁਣ ਚਾਅ ਚੜ੍ਹ ਗਿਆ। ਨਸੀਬ ਆਪਣੇ ਨਾਲ ਖੇਤ ਚਰਨੋਂ ਨੂੰ ਵੀ ਲੈ ਜਾਂਦੀ। ਖੂਹ ਤੇ ਬੈਠਾ ਗੇਲਾ ਕੋਈ ਨਾ ਕੋਈ ਗੱਲ ਨਸੀਬ ਵਿੱਚ ਦੀ ਚਰਨੋਂ ਨੂੰ ਕਹਿ ਦਿੰਦਾ। ਚਰਨੋਂ ਆਪਣੀ ਚੁੰਨੀ ਬੁੱਲ੍ਹਾਂ ਵਿੱਚ ਲੈ ਹੱਸ ਪੈਂਦੀ। ਇਹ ਹਾਸਾ ਖੇਡਾ ਪਤਾ ਨਹੀਂ ਕੀ ਕਹਿਰ ਕਮਾਉਣ ਵਾਲਾ ਸੀ। ਜੀਤ ਨੂੰ ਪਤਾ ਲੱਗਿਆ ਕਿ ਸ਼ਿੰਦੋ ਦੇ ਬੱਚਾ ਹੋਣ ਵਾਲਾ ਏ ਤਾਂ ਉਹਨੇ ਸ਼ਿੰਦੋ ਨੂੰ ਬੁਲਾਉਣਾ ਛੱਡ ਦਿੱਤਾ। ਹੁਣ ਜੀਤ ਨੂੰ ਕਿਸੇ ਹੋਰ ਜਨਾਨੀ ਦਾ ਚਸਕਾ ਪੈ ਚੁੱਕਿਆ ਸੀ। ਜੀਤ ਨੇ ਸਿੱਧਾ ਕਹਿ ਦਿੱਤਾ, ਮੈਂ ਤਾਂ ਆਪਦੀ ਲੋੜ ਨੂੰ ਤੇਰੇ ਨਾਲ ਗੱਲ ਕੀਤੀ ਸੀ, ਨਹੀਂ ਮੈਂ ਦੱਸ ਤੇਰੇ ਤੋਂ ਕੀ ਲੈਣਾ, ਚੱਲ ਤੁਰਦੀ ਲੱਗ, ਕਿਸੇ ਹੋਰ ਦੇ ਮੂੰਹ ਲੱਗ। ਸ਼ਿੰਦੋ ਆਪਣੇ ਮਨ ਅੰਦਰ ਹੀ ਵਿਉ ਘੋਲ ਰਹੀ ਸੀ। ਜੀਤ ਦੀਆਂ ਕਈਆਂ ਗੱਲਾਂ ਉਹਨੂੰ ਸੂਲਾਂ ਵਾਂਗ ਚੁੱਭ ਰਹੀਆਂ ਸੀ। ਸ਼ਿੰਦੋ ਨੂੰ ਜੀਤ ਇੱਕ ਬਹੁਤ ਵੱਡਾ ਸ਼ਾਤਿਰ ਲੱਗ ਰਿਹਾ ਸੀ, ਪਰ ਸ਼ਿੰਦੋ ਨੇ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਸੀ ਖੇਡੀਆਂ। ਰੋਂਦੀ ਹੋਈ ਜੀਤ ਕੋਲ ਗਈ, ਪਰ ਉਹ ਸੁੱਤਾ ਪਿਆ ਸੀ। ਕੋਲ ਖੜ੍ਹੇ ਸ਼ੀਰੀ ਨੇ ਸ਼ਿੰਦੋ ਨੂੰ ਕਿਹਾ ਕਿ ਬਾਈ ਤਾਂ ਅੱਜ ਸੰਦੇਹਾਂ ਹੀ ਦਾਰੂ ਪੀ ਸੋ ਗਿਆ। ਸ਼ਿੰਦੋ, ਬੇ ਪਾਲਿਆ, ਤੇਰਾ ਨਹੀਂ ਜੀ ਕਰਦਾ ਵਿਆਹ ਕਰਵਾਉਣ ਨੂੰ, ਹਜੇ ਤੱਕ ਛੜਾ ਫਿਰਦਾ। ਪਾਲਾ, ਛੜਾ ਨਹੀਂ ਕੁਆਰਾ ਕਹਿ, ਮੇਰੀ ਕਿਹੜਾ ਉਮਰ ਟੱਪ ਗਈ ਵਿਆਹ ਤੋਂ? ਵੇਖ ਲਾ, ਬਲਵੀਰੇ ਦਾ ਵੀ ਵਿਆਹ ਹੁਣ ਹੋਇਆ। ਮੈਨੂੰ ਤਾਂ ਤੇਰੇ ਵਰਗੀ ਚਾਹੀਦੀ ਆ, ਹੋਰਾਂ ਦੇ ਸਾਕ ਕਰਾਈ ਜਾਨੀ ਆ, ਮੇਰਾ ਵੀ ਕਿਤੇ ਤੋਪਾ ਭਰਵਾ ਦੇ। ਸ਼ਿੰਦੋ, ਲੈ ਸਾਕ ਤਾਂ ਤੈਨੂੰ ਕਰਵਾ ਦੂੰ, ਪਹਿਲਾਂ ਮੇਰਾ ਇੱਕ ਕੰਮ ਕਰ, ਤੂੰ ਮੇਰੀ ਸੁਲਾਹ ਕਰਾ ਜੀਤ ਨਾਲ। ਪਾਲਾ, ਇਹ ਕਿਹੜਾ ਕੰਮਾਂ ਚੋਂ ਕੰਮ ਆ, ਕੱਲ੍ਹ ਹੀ ਸਹੀ, ਤੂੰ ਆ ਜੀਂ ਮੂੰਹ ਹਨੇਰੇ। ਪਾਲੇ ਦੇ ਮਨ ਵਿੱਚ ਆਇਆ ਕਿ ਸ਼ਿੰਦੋ ਸਾਕ ਤਾਂ ਵਧੀਆ ਕਰਵਾਉਂਦੀ ਆ, ਚੱਲ ਜੀਤ ਬਾਈ ਨੂੰ ਤਾਂ ਮਿੱਠੇ ਪੋਚੇ ਮਾਰ ਦਾਂਗੀ। ਦੂਜੇ ਹੀ ਦਿਨ ਪਾਲਾ ਲੱਗ ਪਿਆ ਸ਼ਿੰਦੋ ਦੀਆਂ ਸਿਫਤਾਂ ਕਰਨ। ਬਾਈ, ਇਉਂ ਨਹੀਂ ਸੀ ਲੜਨਾ ਤੂੰ ਸ਼ਿੰਦੋ ਨਾਲ, ਵੇਲੇ ਕੁਵੇਲੇ ਡੰਗ ਹੀ ਸਾਰਦੀ ਆ ਤੇਰਾ। ਜੀਤ, ਲੈ ਤੂੰ ਬੜਾ ਹਮਾਇਤੀ ਆ ਉਹਦਾ, ਕਿਤੇ ਤੂੰ ਵੀ ਤਾਂ ਨਹੀਂ ਮੇਰੇ ਮਗਰੋਂ ਦਾਅ ਲਾਉਂਦਾ ਰਿਹਾ। ਪਾਲਾ, ਉਹ ਨਹੀਂ ਨਹੀਂ ਜੀ, ਮੈਂ ਤਾਂ ਤੁਹਾਡਾ ਨੌਕਰ ਆਂ, ਇਹ ਕਿਵੇਂ ਕਰ ਸਕਦਾ। ਪਰ ਰੋਂਦੀ ਸੀ ਵਿਚਾਰੀ, ਕਹਿੰਦੀ ਜੀਤ ਨੂੰ ਇੱਕ ਵਾਰੀ ਮਿਲਣਾ। ਜੀਤ ਦੇ ਮਨ ਵਿੱਚ ਵੀ ਆਇਆ ਕਿ ਸ਼ਿੰਦੋ ਕਿਤੇ ਕੋਈ ਕਾਰਾ ਹੀ ਨਾ ਕਰ ਬੈਠੇ, ਐਵੇਂ ਮਾੜੀ ਜਿਹੀ ਗੱਲ ਦਾ ਬਤੰਗੜ ਬਣ ਜੂ। ਕੋਈ ਨਾ, ਇਹਦੇ ਨਾਲ ਵੀ ਰੱਖਦੇ ਆਂ ਗੱਲਬਾਤ। ਸ਼ਿੰਦੋ ਅੱਗੇ ਜੀਤ ਦੇ ਕੀਤੇ ਸਾਰੇ ਬੁਰੇ ਕੰਮ ਅੱਖਾਂ ਮੂਹਰੇ ਆ ਜਾਂਦੇ ਸੀ। ਬਦਲੇ ਦੀ ਭਾਵਨਾ ਨਾਲ ਉਹ ਸੜ ਬੁਝ ਰਹੀ ਸੀ। ਤਕੜਾ ਜਾਲ ਬੁਣ ਉਹ ਜੀਤ ਦੇ ਲੱਗੇ ਸੀਰੀ ਪਾਲੇ ਦੀ ਉਡੀਕ ਵਿੱਚ ਬੈਠ ਗਈ। ਪਾਲੇ ਨੇ ਆਸਾ-ਪਾਸਾ ਵੇਖਿਆ, ਗਲੀ ਵਿੱਚ ਕੋਈ ਬਹੁਤੀ ਆਵਾਜਾਈ ਨਹੀਂ ਸੀ। ਮੌਕਾ ਵੇਖ ਪਾਲਾ ਸ਼ਿੰਦੋ ਕੇ ਘਰ ਗਿਆ। ਪਾਲੇ ਨੂੰ ਵੇਖ ਇੰਜ ਲੱਗਦਾ ਸੀ ਜਿਵੇਂ ਉਹ ਸ਼ਿੰਦੋ ਦੀ ਮਦਦ ਨਹੀਂ, ਬਲਕਿ ਆਪਦੇ ਮਤਲਬ ਲਈ ਹੀ ਉਹਨੂੰ ਸੱਦਣ ਗਿਆ ਹੋਵੇ। ਚੁੱਲ੍ਹੇ ਮੂਹਰੇ ਬੈਠੀ ਸ਼ਿੰਦੋ ਨੇ ਪਾਲੇ ਨੂੰ ਕੰਧੌਲੀ ਵਿੱਚ ਦੀ ਕੱਢੇ ਆਲੇ ਰਾਹੀਂ ਵੇਖ ਲਿਆ ਸੀ। ਪਾਲੇ ਨੂੰ ਵੇਖ ਉਹਨੇ ਮੋਮੀ ਕਾਗਜ਼ ਵਿੱਚ ਲਪੇਟਿਆ ਕੁਝ ਆਪਣੀ ਮੁੱਠੀ ਵਿੱਚ ਲੁਕੋਇਆ ਤੇ ਪਾਲੇ ਦੇ ਇੱਕ ਇਸ਼ਾਰੇ ਤੇ ਉਹਦੇ ਮਗਰ ਤੁਰ ਪਈ।
ਬਾਹਰਲੇ ਘਰੇ ਬੈਠਾ ਜੀਤ ਦਾਰੂ ਦੀ ਬੋਤਲ ਨੂੰ ਬਾਡਾ ਲਾ ਰਿਹਾ ਸੀ। ਸ਼ਿੰਦੋ ਨੂੰ ਵੇਖ ਉਹਨੇ ਖੰਗੂਰਾ ਮਾਰਿਆ ਤੇ ਬੋਲਿਆ, ਬਾਹਲੀ ਆਕੜ ਆ ਗਈ ਤੇਰੇ 'ਚ। ਸ਼ਿੰਦੋ ਨਖਰਾ ਵਿਖਾਉਂਦੀ ਬੋਲੀ, ਲੈ ਤੂੰ ਕੀ ਬੋਲਿਆ ਸੀ ਭਲਾ ਮੈਨੂੰ? ਆਪਦਾ ਵੀ ਕਰ ਯਾਦ। ਜੀਤ, ਕੁੱਛੜ ਬਹਿ ਦਾੜ੍ਹੀ ਮੁੰਨਦੀ ਆਂ ਤੂੰ, ਚੱਲ ਦੱਸ ਕਿੰਨੇ ਪੈਗ ਲਾਵਾਂ? ਸ਼ਿੰਦੋ, ਜਿੰਨੇ ਤੇਰਾ ਦਿਲ ਕਰਦਾ। ਆ ਵਾਸ਼ਨਾ ਤਾਂ ਕੁੱਕੜ ਰਿੰਨ੍ਹਣੇ ਦੀ ਆਉਂਦੀ ਆ। ਜੀਤ, ਓਏ ਜੀਤ ਦੇ ਵਿਹੜੇ ਕਦੇ ਇਹੋ ਜਿਹਾ ਦਿਨ ਆਇਆ ਜਦੋਂ ਕੁੱਕੜ ਨਾ ਬਣਿਆ ਹੋਵੇ? ਸ਼ਿੰਦੋ, ਅੱਜ ਤਾਂ ਮੇਰਾ ਵੀ ਦਿਲ ਕਰਦਾ ਖਾਣ ਨੂੰ। ਜੀਤ, ਗਰਮ ਹੁੰਦਾ, ਊਈਂ ਨਾ ਕੁਝ ਕਰਾ ਕੇ ਬਹਿ ਜੀਂ। ਸ਼ਿੰਦੋ, ਨਹੀਂ ਨਹੀਂ, ਤੂੰ ਬਾਟੀ 'ਚ ਪਾ ਕੇ ਲਿਆ ਖਾਣਾ। ਜੀਤ ਹੱਸਿਆ ਤੇ ਬਾਟੀ ਚੱਕ ਪਤੀਲੇ ਵੱਲ ਗਿਆ। ਪਲ ਝਪਕਦਿਆਂ ਸ਼ਿੰਦੋ ਨੇ ਸ਼ਰਾਬ ਦੇ ਅੱਧੇ ਗਲਾਸ ਵਿੱਚ ਕੁਝ ਪਾਇਆ। ਜੀਤ ਨੇ ਬਾਟੀ ਸ਼ਿੰਦੋ ਨੂੰ ਫੜਾਈ ਤੇ ਸ਼ਰਾਬ ਦਾ ਗਲਾਸ ਇੱਕੋ ਸਾਹੇ ਪੀ ਗਿਆ। ਜੀਤ ਨੇ ਕਿਹਾ, ਖਾਂਦੀ ਕਿਉਂ ਨਹੀਂ, ਖਾ ਲਾ ਹੁਣ। ਸ਼ਿੰਦੋ ਚਮਚਾ ਮੂੰਹ 'ਚ ਪਾਉਣ ਲੱਗੀ ਤਾਂ ਬੋਲੀ, ਹਾਏ ਰੱਬਾ, ਮੈਂ ਤਾਂ ਪੇਟੀ ਖੁੱਲ੍ਹੀ ਹੀ ਛੱਡ ਆਈ ਤੇ ਸਵਾਤ ਵਾਲਾ ਬਾਰ ਵੀ ਖੁੱਲ੍ਹਾ ਸਪੱਟ ਪਿਆ, ਮੈਂ ਹੁਣੇ ਆਈ। ਸ਼ਿੰਦੋ ਬਾਹਰ ਟੱਪੀ, ਬਾਟੀ ਵਾਲਾ ਮੀਟ ਜੀਤ ਖਾ ਗਿਆ ਤੇ ਪਾਲੇ ਨੂੰ ਆਵਾਜ਼ ਮਾਰੀ। ਪਾਲਾ ਦੂਜੇ ਘਰੇ ਮੱਝਾਂ ਨੂੰ ਪੱਠੇ ਪਾ ਰਿਹਾ ਸੀ। ਜੀਤ ਨੇ ਦੋ ਪੈਗ ਹੋਰ ਲਾਏ ਤੇ ਬਿਨਾਂ ਵਿਛਾਏ ਮੰਜੇ ਤੇ ਸੋ ਗਿਆ। ਪਾਲਾ ਆਇਆ ਤੇ ਵੇਖਿਆ ਜੀਤ ਸੁੱਤਾ ਪਿਆ ਸੀ। ਉਹਨੇ ਸੁੱਤਾ ਪਿਆ ਸਮਝ ਕੇ ਨਾ ਉਠਾਇਆ ਤੇ ਜੀਤ ਉੱਪਰ ਰਜ਼ਾਈ ਦੇ ਕੇ ਘਰ ਆ ਗਿਆ। ਸ਼ਿੰਦੋ ਘਰ ਆਈ ਜਮਾ ਨਾ ਡਰੀ, ਬਲਕਿ ਉਹ ਸੋਚ ਰਹੀ ਸੀ ਕਿ ਜੀਤ ਨੂੰ ਸਦਾ ਦੀ ਨੀਂਦ ਸਵਾ ਕੇ ਉਹਨੇ ਖੌਰੇ ਕਿੰਨਿਆਂ ਦਾ ਬਦਲਾ ਲੈ ਲਿਆ। ਚੰਗਾ ਹੋਇਆ ਜੀਤ ਨੂੰ ਮੈਂ ਆਪਣੇ ਹੱਥੀਂ ਮਾਰਿਆ। ਮਰੀ ਜ਼ਮੀਨ ਵਾਲਾ ਮੈਨੂੰ ਕੀ ਕੁਝ ਬੋਲਦਾ ਸੀ, ਉਹਨੂੰ ਕੀ ਪਤਾ ਲੱਗਣਾ ਸੀ ਬੇਗਾਨੀ ਦੀ ਇੱਜ਼ਤ ਨਾਲ ਖੇਡ ਉਹਨੂੰ ਟਿੱਚ ਸਮਝਣ ਦਾ ਅੰਜਾਮ ਮੌਤ ਵੀ ਹੁੰਦਾ। ਐਨੇ ਨੂੰ ਬਾਹਰਲੇ ਗੇਟ ਦਾ ਕੁੰਡਾ ਖੜਕਿਆ। ਸ਼ਿੰਦੋ ਨਿਡਰ ਹੋ ਬਾਹਰ ਖੋਲ੍ਹਣ ਲੱਗੀ। ਸਾਧੂ ਸਿੰਘ ਨੂੰ ਵੇਖ ਉਹ ਖੁਸ਼ ਹੋ ਗਈ। ਸਾਧੂ ਨੂੰ ਲੱਗਿਆ ਅੱਜ ਕਿਵੇਂ ਇਹ ਕੁੰਡਾ ਲਾਈ ਬੈਠੀ ਆ, ਅੱਗੇ ਤਾਂ ਬਾਹਰ ਖੁੱਲ੍ਹਾ ਪਿਆ ਹੁੰਦਾ। ਸ਼ਿੰਦੋ, ਨਹਾਉਣਾ ਕਿ ਮੂੰਹ ਹੱਥ ਧੋਣਾ, ਫਿਰ ਰੋਟੀ ਪਕਾ ਲਵਾਂ ਮੈਂ? ਸਾਧੂ, ਅੱਜ ਕਿਵੇਂ, ਕਿਹੜੇ ਸਾਧ ਤੋਂ ਮੰਤਰ ਲਿਆਈ ਆ? ਸ਼ਿੰਦੋ, ਕਿਸੇ ਤੋਂ ਨਹੀਂ, ਬਸ ਤੂੰ ਬਾਹਲੀਆਂ ਗੱਲਾਂ ਨਾ ਮਾਰ ਤੇ ਰੋਟੀ ਖਾ ਮੇਰੇ ਨਾਲ, ਨਾਲੇ ਸੰਦੇਹਾ ਆ ਜਾਇਆ ਕਰ ਘਰੇ। ਸ਼ਿੰਦੋ ਨੂੰ ਅੱਜ ਰੱਜ ਕੇ ਨੀਂਦ ਆਈ। ਜੀਤ ਕੋਲੋਂ ਹੋਈ ਬੇਇੱਜ਼ਤੀ ਦਾ ਉਹਨੇ ਬਦਲਾ ਲੈ ਲਿਆ ਸੀ। ਜੀਤ ਨੂੰ ਇਸ ਤਰ੍ਹਾਂ ਕਰ ਉਹਨੂੰ ਬਹੁਤ ਸਕੂਨ ਮਿਲਿਆ ਸੀ। ਸਵੇਰੇ ਪਾਲੀ ਜਦੋਂ ਬਾਹਰਲੇ ਘਰੇ ਆਇਆ ਤਾਂ ਉਹਨੇ ਵੇਖਿਆ ਜੀਤ ਅਜੇ ਤੱਕ ਨਹੀਂ ਸੀ ਉੱਠਿਆ। ਪਾਲੀ ਨੇ ਜੀਤ ਨੂੰ ਹਲੂਣਿਆ, ਪਰ ਉਹ ਤਾਂ ਆਕੜਿਆ ਪਿਆ ਸੀ। ਪਾਲੀ ਤੁਰੰਤ ਜੀਤ ਕੇ ਘਰੇ ਗਿਆ ਤੇ ਇਹ ਖਬਰ ਦਿੱਤੀ। ਜੀਤ ਦੀ ਘਰਵਾਲੀ ਨੇ ਬਹੁਤਾ ਅਫਸੋਸ ਨਾ ਕੀਤਾ ਤੇ ਕਿਹਾ, ਰੱਬ ਦਾ ਬੰਦਾ ਸੀ, ਰੱਬ ਲੈ ਗਿਆ, ਕੋਈ ਗੱਲ ਨਹੀਂ। ਜਵਾਨ ਹੋਏ ਜਵਾਕਾਂ ਨੇ ਅਚਾਨਕ ਹੋਈ ਜੀਤ ਦੀ ਮੌਤ ਤੇ ਕੋਈ ਬਵਾਲ ਨਾ ਖੜ੍ਹਾ ਕੀਤਾ, ਸਗੋਂ ਆਪਣੀ ਮਾਂ ਦੇ ਗਲ ਲੱਗ ਕਹਿਣ ਲੱਗੀ, ਮਾਂ, ਉਹ ਕੌਣ ਸੀ ਆਪਣਾ? ਸਾਰਾ ਟਾਈਮ ਤਾਂ ਬਾਹਰ ਰਹਿ ਗੁਜ਼ਾਰ ਦਿੰਦਾ ਸੀ, ਕੋਈ ਅਫਸੋਸ ਕਰਨ ਦੀ ਲੋੜ ਨਹੀਂ, ਸਾਰੇ ਪਿੰਡ ਦਾ ਪਾਪੀ ਸੀ। ਜੀਤ ਦੀ ਘਰਵਾਲੀ ਸੋਚਣ ਲੱਗੀ, ਜਿਹਦੇ ਬਾਰੇ ਉਹਦੀ ਔਲਾਦ ਨੂੰ ਨਹੀਂ ਪਤਾ, ਉਹਨੂੰ ਕੀ ਰੋਣਾ।
ਮੇਰੇ ਭਾ ਦਾ ਤਾਂ ਉਹ ਕਿੱਦਣ ਦਾ ਮਰ ਗਿਆ ਸੀ। ਮੈਂ ਉਹਦੇ ਨਾਲ ਤਾਂ ਇੱਕ ਦਿਨ ਵੀ ਹੱਸ ਕੇ ਨਹੀਂ ਸੀ ਕੱਢਿਆ। ਹਰ ਦਿਨ ਦੀ ਉਹਦੀ ਕੁੱਟਮਾਰ ਨਾਲ ਮੇਰੇ ਹੱਡ ਚੂੰਡੇ ਗਏ ਸੀ। ਸਾਰੇ ਪਿੰਡ ਵਿੱਚ ਗੱਲ ਉੱਡ ਗਈ। ਜੀਤ ਦਾ ਪੁਲਸੀਆ ਭਤੀਜਾ ਮੌਤ ਦੀ ਛਾਣਬੀਣ ਕਰਵਾਉਣਾ ਚਾਹੁੰਦਾ ਸੀ, ਪਰ ਘਰਦਿਆਂ ਨੇ ਮਨ੍ਹਾ ਕਰ ਦਿੱਤਾ। ਦਿਨ ਚੜ੍ਹਦਿਆਂ ਬਿਨਾਂ ਕਿਸੇ ਦੂਰ ਦੇ ਰਿਸ਼ਤੇਦਾਰਾਂ ਨੂੰ ਉਡੀਕਿਆਂ ਜੀਤ ਦਾ ਸੰਸਕਾਰ ਕਰ ਦਿੱਤਾ ਗਿਆ। ਸ਼ਿੰਦੋ ਤਾਂ ਖੁਸ਼ੀ ਦੇ ਹੰਝੂ ਕੇਰ ਰਹੀ ਸੀ, ਪਰ ਜਾਣੀ ਜਾਣ ਨਸੀਬ ਨੇ ਸ਼ਿੰਦੋ ਨੂੰ ਕਿਹਾ, ਜਿਹੜਾ ਕੰਮ ਮੇਰੇ ਵੱਸੋਂ ਬਾਹਰ ਸੀ, ਤੂੰ ਕਰ ਦਿੱਤਾ। ਸ਼ਿੰਦੋ ਹੈਰਾਨ ਸੀ ਕਿ ਨਸੀਬ ਨੂੰ ਕਿਵੇਂ ਪਤਾ ਲੱਗਿਆ, ਮੈਂ ਤਾਂ ਆਪਦੇ ਪਰਛਾਵੇਂ ਨੂੰ ਨਹੀਂ ਪਤਾ ਲੱਗਣ ਦਿੱਤਾ ਵੀ ਕੀ ਕਰ ਆਈ ਆਂ। ਸ਼ਿੰਦੋ ਦੇ ਮੂੰਹ ਦਾ ਰੰਗ ਉੱਡਿਆ ਵੇਖ ਨਸੀਬ ਨੇ ਕਿਹਾ ਕਿ ਮੈਂ ਕਿਸੇ ਨੂੰ ਨਹੀਂ ਦੱਸਦੀ, ਚਿੰਤਾ ਨਾ ਕਰ। ਸ਼ਿੰਦੋ ਨੂੰ ਜੀਤ ਨਾਲ ਲਾਈ ਯਾਰੀ ਦਾ ਬਹੁਤ ਦੁੱਖ ਹੋਇਆ ਤੇ ਪਛਤਾਵਾ ਹੋਇਆ ਕਿ ਉਹਨੇ ਆਪਦੇ ਦੇਵਤੇ ਵਰਗੇ ਘਰ ਵਾਲੇ ਨੂੰ ਧੋਖਾ ਦਿੱਤਾ, ਪਰ ਸਮਾਂ ਰਹਿੰਦੇ ਸੰਭਲ ਜੋ ਆਪਣੀਆਂ ਗਲਤੀਆਂ ਨੂੰ ਸੁਧਾਰ ਲੈਂਦਾ, ਉਹਦੇ ਵਰਗਾ ਕੋਈ ਨਹੀਂ। ਹਰ ਔਰਤ ਨੂੰ ਆਪਣੇ ਮਰਦ ਪ੍ਰਤੀ ਤੇ ਹਰ ਮਰਦ ਨੂੰ ਔਰਤ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ। ਇਸ਼ਕ ਹੋਣਾ ਲਾਜ਼ਮੀ ਆ, ਪਰ ਇਸ਼ਕ ਨੂੰ ਦਾਗ ਨਹੀਂ ਲਾਉਣਾ ਚਾਹੀਦਾ। ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਅਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਸ਼ਿੰਦੋ ਨੇ ਆਪਣੀ ਗਲਤੀ ਸੁਧਾਰ ਆਪਣੇ ਪਤੀ ਸਾਧੂ ਨਾਲ ਸੱਚੇ ਦਿਲੋਂ ਪਤੀ ਧਰਮ ਨਿਭਾਉਣ ਦਾ ਵਾਅਦਾ ਕਰ ਲਿਆ। ਗੇਲੇ ਦਾ ਵਾਧਾ ਨਸੀਬ ਕੇ ਘਰ ਆਉਣ ਜਾਣ ਚਰਨੋਂ ਦੀ ਜੱਗ ਖੋਲ੍ਹਦਾ ਰਿਹਾ। ਹੁਣ ਕਦੇ-ਕਦੇ ਚਰਨੋਂ ਵੀ ਗੇਲੇ ਨੂੰ ਕੋਈ ਗੱਲ ਕਹਿ ਦਿੰਦੀ, ਗੇਲਾ ਖੁਸ਼ ਹੋ ਜਾਂਦਾ। ਅੱਜ ਫਿਰ ਜਦੋਂ ਗੇਲਾ ਆਇਆ ਤਾਂ ਚਰਨੋਂ ਨੇ ਕਿਹਾ, ਤੈਨੂੰ ਕੀ ਵਾਸ਼ਨਾ ਆ ਜਾਂਦੀ ਆ ਵੇ, ਜਿਹੜਾ ਮੇਰੇ ਦੁੱਧ ਰਿੜਕਦਿਆਂ ਆ ਬਹਿਨਾ? ਗੇਲਾ, ਤੇਰੀਆਂ ਤਾਂ ਬਾਹਾਂ ਦੀਆਂ ਛਣਕਦੀਆਂ ਚੂੜੀਆਂ ਦੱਸ ਦਿੰਦੀਆਂ ਵੀ ਚਰਨੋਂ ਦੁੱਧ ਰਿੜਕਦੀ ਆ, ਮੈਂ ਭੱਜਿਆ ਆਉਣਾ। ਚਰਨੋਂ, ਅੱਧ ਰਿੜਕੇ ਦਾ ਕੌਲਾ ਤਾਂ ਪੀ ਜਾਨਾ ਮੌਜਾਂ ਨਾਲ, ਕੰਮ ਕੁੰਮ ਵੀ ਆ ਸਾਡੇ ਕਿਸੇ। ਚਰਨੋਂ ਦੀ ਗੇਲੇ ਨਾਲ ਖੁੱਲ੍ਹਦੀ ਜਾਗ ਵੇਖ ਨਸੀਬ ਸੋਚੀਂ ਪੈ ਗਈ। ਚਰਨੋਂ ਦੇ ਅਣਜਾਣਪੁਣੇ ਤੋਂ ਉਹ ਜਾਣੂ ਸੀ, ਪਰ ਉਹ ਚਰਨੋਂ ਨੂੰ ਗੇਲੇ ਨਾਲ ਗੱਲ ਕਰਨ ਨੂੰ ਰੋਕ ਵੀ ਨਹੀਂ ਸੀ ਸਕਦੀ। ਤਰਕਾਲਾਂ ਢਲਦਿਆਂ ਹੀ ਚਰਨੋਂ ਨੇ ਬਾਲਟੀ ਚੱਕੀ ਤੇ ਧਾਰਾਂ ਕੱਢਣ ਤੁਰ ਪਈ। ਸੱਜਰ ਸੂਈ ਮੱਝ ਦਾ ਕੱਟਾ ਮਰਿਆ ਹੋਣ ਕਰਕੇ ਇੱਕ ਜਣੇ ਨੂੰ ਧਾਰ ਕਢਾਉਣ ਵੇਲੇ ਚਾਟ ਪਾਉਣੀ ਪੈਂਦੀ ਸੀ। ਨਸੀਬ ਚਾਟ ਪਾਉਣ ਲੱਗੀ ਤਾਂ ਚਰਨੋਂ ਨਾਲ ਗੱਲਾਂ ਕਰਨ ਲੱਗੀ। ਚਰਨੋਂ, ਅੱਜ ਕੱਲ੍ਹ ਤੂੰ ਬੜਾ ਖੁਸ਼ ਰਹਿੰਦੀ ਆ, ਮੈਨੂੰ ਤੂੰ ਹੱਸਦੀ ਬਹੁਤ ਵਧੀਆ ਲੱਗਦੀ ਆ। ਐਂ ਰਿਹਾ ਕਰ ਮੇਰੀ ਭੈਣ। ਚਰਨੋਂ, ਹੁਣ ਤਾਂ ਐਂ ਹੀ ਰਿਹਾ ਕਰੂੰ, ਤੂੰ ਤਾਂ ਮੇਰੀ ਬਹੁਤ ਚੰਗੀ ਭੈਣ ਆ, ਜੇ ਤੂੰ ਨਾ ਹੁੰਦੀ ਤਾਂ ਮੈਂ ਆਹ ਘਰੇ ਕਦੇ ਨਹੀਂ ਸੀ ਵਸਣਾ। ਤੇਰੇ ਨਾਲ ਤਾਂ ਮੈਨੂੰ ਦਿਲੋਂ ਮੁਹੱਬਤ ਆ। ਨਸੀਬ, ਤੈਨੂੰ ਪਤਾ ਚਰਨੋਂ, ਮੁਹੱਬਤ ਇੱਕ ਪਵਿੱਤਰ ਰਿਸ਼ਤਾ, ਬਸ ਜਿਹਦੇ ਇੱਕ ਵਾਰ ਹੋ ਜਾਈਏ ਪਿੱਛਾ ਨਹੀਂ ਦੇਣਾ ਚਾਹੀਦਾ।
ਪਿਆਰ ਦੀ ਕਦਰ ਕੋਈ ਕੋਈ ਇਨਸਾਨ ਕਰਦਾ, ਪਰ ਚਰਨੋ ਭਾਗਾਂ ਵਾਲਿਆਂ ਨੂੰ ਮਿਲਦਾ ਆ ਇੰਨਾ ਪਿਆਰ ਕਰਨ ਵਾਲੀ। ਤੇਰਾ ਬਾਈ ਸੰਤੋਖ ਵੇਖ ਮੇਰਾ ਕਿੰਨਾ ਕਰਦਾ। ਨਸੀਬ ਦੀ ਗੱਲ ਦਾ ਚਰਨੋਂ ਤੇ ਡੂੰਘਾ ਅਸਰ ਹੋਇਆ। ਚਰਨੋਂ ਸੋਚਣ ਲੱਗੀ, ਬਲਵੀਰ ਵੀ ਤਾਂ ਮੇਰਾ ਬਹੁਤ ਕਰਦਾ, ਉਹ ਵੀ ਮੇਰੇ ਅੱਗੇ ਪਿੱਛੇ ਫਿਰਦਾ ਰਹਿੰਦਾ, ਕਿੰਨਾ ਪਿਆਰ ਕਰਦਾ। ਚਰਨੋਂ, ਹਾਂ ਭੈਣੇ, ਆਪਣੇ ਤਾਂ ਘਰ ਵਾਲੇ ਦੇਵਤੇ ਆ, ਮਾੜੀਆਂ ਜਨਾਨੀਆਂ ਜਿਹੜੀਆਂ ਦੂਜਾ ਖਸਮ ਕਰਦੀਆਂ। ਚੱਲ ਚਰਨੋਂ, ਥਾਪੀ ਦੇ ਮੱਝ ਨੂੰ, ਧਾਰ ਤਾਂ ਕੱਢ ਲਈ ਆਪਾਂ, ਹੁਣ ਕੰਮ ਧੰਦਾ ਕਰ ਲਈਏ। ਸ਼ਾਮ ਹੁੰਦਿਆਂ ਹੀ ਦੋਵੇਂ ਜਣੀਆਂ ਝਿੜੀ ਵੱਲ ਮੱਥਾ ਟੇਕਣ ਗਈਆਂ। ਵਾਪਸ ਆਉਂਦਿਆਂ ਵੇਖਿਆ ਕਿ ਗੇਲਾ ਰਾਹ ਤੇ ਖੜਾ ਸੀ। ਚਰਨੋਂ ਤੇ ਨਸੀਬ ਉਹਦੇ ਕੋਲੋਂ ਲੰਘੀਆਂ। ਗੇਲਾ ਚਰਨੋਂ ਨੂੰ ਬੁਲਾਉਣ ਦੀ ਕੋਸ਼ਿਸ਼ ਵਿੱਚ ਸੀ, ਪਰ ਚਰਨੋਂ ਨੇ ਉਹਦੇ ਵੱਲ ਧਿਆਨ ਨਾ ਦਿੱਤਾ। ਨਸੀਬ ਕੇ ਘਰ ਦੇ ਨਾਲ ਹੀ ਵਾੜਾ ਸੀ। ਨਸੀਬ ਹੋਰ ਘਰ ਦੇ ਕੰਮ ਕਰਨ ਲੱਗੀ ਤੇ ਚਰਨੋਂ ਪਾਥੀਆਂ ਲੈਣ ਵਾੜੇ ਵਿੱਚ ਚਲੀ ਗਈ। ਗੇਲਾ ਖੰਗੂਰਾ ਮਾਰਦਿਆਂ ਟੋਕਰਾ ਚੱਕਦੀ ਚਰਨੋਂ ਨੂੰ ਬੋਲਿਆ, ਮੈਂ ਚਕਾਵਾਂ ਟੋਕਰਾ? ਚਰਨੋਂ, ਰਹਿਣ ਦੇ, ਆਪ ਤਾਂ ਡਿੱਗੇਗਾ, ਨਾਲ ਮੈਨੂੰ ਵੀ ਡੇਗੇਂਗਾ। ਗੇਲਾ, ਲੈ ਚਰਨੋਂ, ਜ਼ੋਰ ਬਥੇਰਾ ਜੱਟ 'ਚ, ਊਈਂ ਨਾ ਜਾਣੀਂ ਤੂੰ ਮੈਨੂੰ। ਟੋਕਰੇ ਸਣੇ ਹੁਣੇ ਚੱਕ ਕੇ ਵਿਖਾਵਾਂ ਤੈਨੂੰ। ਚਰਨੋਂ, ਨਹੀਂ ਨਹੀਂ, ਰਹਿਣ ਦੇ, ਊਈਂ ਗੱਲਾਂ ਮਰ ਜਾਣਾ। ਚਰਨੋਂ ਪਾਥੀਆਂ ਦਾ ਭਰਿਆ ਟੋਕਰਾ ਚੱਕ ਘਰ ਆ ਗਈ। ਸੰਤੋਖ ਵਰਗੇ ਘਰ ਆਈ ਤਾਂ ਚਰਨੋਂ ਨੇ ਸੇਮੀਆਂ ਰਿੰਨ੍ਹੀਆਂ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਧੰਨਕੌਰ ਚਾਚੀ ਹਾਸਿਆਂ ਬੂਹੇ ਬੋਲੀ, ਨੀ ਚਰਨੋਂ, ਕਰਦੇ ਹੁਣ ਭਾਈ ਤੂੰ ਵੀ ਪੰਜੀਰੀ ਖਾਣ ਵਾਲੀ। ਚਰਨੋਂ ਨੂੰ ਧੰਨਕੌਰ ਦੀ ਗੱਲ ਤੇ ਗੁੱਸਾ ਆ ਗਿਆ। ਨਾ ਚਾਚੀ, ਪੰਜੀਰੀ ਮੈਂ ਤੈਨੂੰ ਊਈਂ ਖਵਾ ਦੂੰ, ਜਵਾਕ ਜੰਮ ਕੇ ਪੰਜੀਰੀ ਖਾਣਾ ਲਾਜ਼ਮੀ ਆ? ਧੰਨਕੌਰ, ਨੀ ਨਸੀਬ, ਐਂ ਕਰ, ਆਪਾਂ ਇਹਨੂੰ ਝਿੜੀ ਵਾਲੇ ਬਾਬੇ ਤੋਂ ਦਵਾਈ ਦਵਾ ਦਿੰਨੇ ਆ। ਤੇਰਾ ਵੀ ਵੇਖ ਲਾ, ਸੁੱਖ ਨਾਲ ਰੱਬ ਨੇ ਜਵਾਕ ਦਿੱਤਾ। ਨਸੀਬ, ਠੀਕ ਆ ਚਾਚੀ, ਆਪਾਂ ਤੜਕੇ ਚੱਲਾਂਗੇ। ਨਸੀਬ ਤੇ ਚਰਨੋਂ ਆਪਸ ਵਿੱਚ ਗੱਲਾਂ ਕਰਨ ਲੱਗੀਆਂ। ਚਰਨੋਂ ਨਸੀਬ ਨੂੰ ਕਹਿਣ ਲੱਗੀ, ਭੈਣੇ ਵੇਖ ਲਾ, ਲੋਕੀ ਜਵਾਕ ਜੰਮਣ ਤੋਂ ਬਿਨਾਂ ਔਰਤ ਨੂੰ ਪੂਰਨ ਔਰਤ ਨਹੀਂ ਸਮਝਦੇ। ਨਸੀਬ, ਮੁੱਢ ਕਦੀਮੀ ਰੀਤ ਚੱਲਦੀ ਆਉਂਦੀ ਹੈ ਤਾਂ ਚਰਨੋਂ, ਮੇਰੇ ਵੀ ਵਿਆਹ ਮਗਰੋਂ ਜਵਾਕ ਨਾ ਹੋਇਆ, ਪਰ ਲੋਕਾਂ ਨੇ ਭਾਂਤ ਸਮਾਤੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਸ਼ੁਕਰਾਨਾ ਉਸ ਰੱਬ ਦਾ, ਕੁੱਖ ਹਰੀ ਹੋਈ। ਚਰਨੋਂ, ਭੈਣੇ ਤੈਨੂੰ ਤਾਂ ਪਤਾ ਮੇਰੇ 'ਚ ਦੱਸ ਕੀ ਕਮੀ ਆ, ਤੇਰਾ ਜੇਠ ਹੀ। ਨਸੀਬ, ਜੇਠ ਮਤਲਬ? ਚਰਨੋਂ, ਹਾਣ ਨੂੰ ਹਾਣ ਪਿਆਰਾ ਹੁੰਦਾ ਭੈਣੇ, ਬਲਵੀਰ ਦੀ ਉਮਰ ਤੇ ਮੇਰੀ ਉਮਰ ਦਾ ਬਹੁਤ ਫਰਕ ਆ, ਪਰ ਭੈਣੇ ਜੇ ਜਵਾਕ ਹੋਣਾ ਲਾਜ਼ਮੀ ਆ, ਜ਼ਰੂਰੀ ਆ, ਨਹੀਂ ਸਮਝਦੀ, ਤੇਰਾ ਜੇਠ ਮੇਰਾ ਬਥੇਰਾ ਕਰਦਾ, ਜਵਾਕ ਹੋਵੇ ਭਾਵੇਂ ਨਾ, ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਨਸੀਬ, ਚਰਨੋ, ਤੂੰ ਉਮਰੋਂ ਬਹੁਤ ਸਿਆਣੀ ਆ, ਬਸ ਇਸੇ ਤਰ੍ਹਾਂ ਰਹੀਂ। ਗੇਲੇ ਦੇ ਮਨ ਵਿੱਚ ਚਰਨੋਂ ਪ੍ਰਤੀ ਗਲਤ ਭਾਵਨਾ ਉੱਠ ਰਹੀ ਸੀ। ਵਾਰ-ਵਾਰ ਉਹ ਚਰਨੋਂ ਬਾਰੇ ਸੋਚ ਰਿਹਾ ਸੀ। ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਚਰਨੋਂ ਨੇ ਗੇਲੇ ਨੂੰ ਘਾਹ ਨਾ ਪਾਇਆ। ਤਿੰਨੇ ਭਾਈ ਦਿਨ ਰਾਤ ਮਿਹਨਤ ਕਰਦੇ ਸੀ। ਫਸਲ ਬਹੁਤ ਚੰਗੀ ਹੁੰਦੀ ਸੀ। ਇਸ ਤਰ੍ਹਾਂ ਮਿਹਨਤ ਕਰਦਿਆਂ ਵੇਖ ਸਾਰੇ ਹੀ ਹੌਂਕਾ ਲੈਂਦੇ ਤੇ ਨਸੀਬ ਨੂੰ ਭਾਗਾਂ ਵਾਲੀ ਸਮਝਦੇ ਕਿ ਜਦੋਂ ਦੀ ਉਹ ਆਈ ਆ, ਇਹਨਾਂ ਦੇ ਘਰ ਦੀ ਰੂਹ ਬਦਲਤੀ। ਤਿੰਨੇ ਭਰਾਵਾਂ ਨੇ 2 ਕਿੱਲੇ ਬੈਲ ਲੈ ਲਏ ਸੀ। ਗੇਲਾ ਆਪਣੇ ਮਨ ਵਿੱਚ ਵਿਉਂਤ ਬਣਾ ਰਿਹਾ ਸੀ ਕਿ ਕਿਵੇਂ ਚਰਨੋਂ ਨੂੰ ਕਾਣੀ ਕੀਤਾ ਜਾਵੇ। ਦੂਜੇ ਦਿਨ ਗੇਲਾ ਸੰਤੋਖ ਕੋਲ ਗਿਆ ਤੇ ਬੋਲਿਆ, ਓਏ ਸੰਤੋਖ, ਕਿਵੇਂ ਆ ਬਾਈ? ਸੰਤੋਖ, ਮੈਂ ਤਾਂ ਠੀਕ ਆ, ਪਰ ਤੂੰ ਕੱਲ੍ਹ ਕਿੱਥੇ ਸੀ? ਗੇਲਾ, ਮੈਂ ਤਾਂ ਯਾਰ ਆਪਦੇ ਸਹੁਰੇ ਗਿਆ ਸੀ। ਮੇਰੇ ਸਾਲੇ ਦੇ 7 ਸਾਲ ਬਾਅਦ ਮੁੰਡਾ ਹੋਇਆ। ਮਸਾਂ ਵਿਚਾਰਿਆਂ ਨੇ ਜਵਾਕ ਦਾ ਮੂੰਹ ਵੇਖਿਆ, ਪਰ ਉੱਥੇ ਇੱਕ ਵੈਦ ਆ, ਪੂਰੀ ਤਸੱਲੀ ਵਾਲੀ ਦਵਾਈ ਦਿੰਦਾ ਜਵਾਕ ਹੋਣ ਦੀ। ਮੈਂ ਤਾਂ ਕਹਿਣਾ ਆਪਣੀ ਚਰਨੋਂ ਨੂੰ ਵੀ ਦਵਾਈ ਦਵਾ ਦਿਓ ਉੱਥੋਂ, ਹੋ ਸਕਦਾ ਜਵਾਕ ਹੋ ਜੇ। ਸੰਤੋਖ, ਫਿਰ ਭੇਜ ਦੂੰ ਮੈਂ ਨਾਲ ਨਸੀਬ ਨੂੰ ਚਰਨੋਂ ਦੇ, ਲੈ ਆਉਣਗੀਆਂ ਦਵਾਈ। ਗੇਲਾ, ਹਾਂ, ਨਾਲ ਮੈਂ ਜਾ ਵੜੂੰ, ਕੋਈ ਗੱਲ ਨਹੀਂ। ਸੰਤੋਖ ਨੇ ਹਾਮੀ ਭਰੀ ਤੇ ਗੇਲਾ ਆਪਣੇ ਮਨ ਵਿੱਚ ਵਿਉਂਤ ਬਣਾਉਂਦਾ ਕਦੋਂ ਚਰਨੋਂ ਕੇ ਘਰ ਪਹੁੰਚ ਗਿਆ, ਪਤਾ ਹੀ ਨਾ ਲੱਗਿਆ। ਨਸੀਬ, ਚਰਨੋਂ ਤੇ ਗੇਲਾ ਤਿੰਨੇ ਜਣੇ ਵੈਦ ਕੋਲੋਂ ਦਵਾਈ ਲੈਣ ਲਈ ਬੱਸ ਤੇ ਚਲੇ ਗਏ। ਸੁੰਨੇ ਜਿਹੇ ਰਾਹ, ਟਿੱਬਿਆਂ ਨਾਲ ਘਿਰੇ ਪਿੰਡਾਂ ਵਿੱਚ ਦੀ ਹੁੰਦੀ ਹੋਈ ਬੱਸ ਉਸ ਪਿੰਡ ਪਹੁੰਚ ਗਈ। ਤਿੰਨੇ ਜਣੇ ਬੱਸ 'ਚੋਂ ਉਤਰੇ। ਗੇਲੇ ਨੇ ਦੱਸਿਆ ਕਿ ਵੈਦ ਇੱਕ ਧਰਮਸ਼ਾਲਾ ਵਿੱਚ ਬੈਠਦਾ। ਗੇਲਾ, ਨਸੀਬ ਭਾਬੀ, ਤੂੰ ਐਂ ਕਰ, ਮੇਰੇ ਸਹੁਰਿਆਂ ਦੇ ਘਰ ਚੱਲ, ਪਹਿਲਾਂ ਰੋਟੀ ਪਾਣੀ ਖਾ ਲਈਏ, ਫਿਰ ਚੱਲਾਂਗੇ ਦਵਾਈ ਲੈਣ। ਨਸੀਬ ਤੇ ਚਰਨੋਂ ਨੂੰ ਗੱਲ ਜਚ ਗਈ। ਦੋਹੇ ਜਣੀਆਂ ਗੇਲੇ ਦੇ ਨਾਲ ਤੁਰ ਪਈਆਂ। ਰੋਟੀ ਬਣਾਉਣ ਲੱਗਿਆਂ ਗੇਲੇ ਦੀ ਸਾਲੇਹਾਰ ਨੇ ਦੱਸਿਆ ਕਿ ਵੈਦ ਤਾਂ ਖਾਲੀ ਕੁੱਖ ਚੈੱਕ ਕਰਦਾ, ਰੋਟੀ ਖਾਣ ਤੋਂ ਪਹਿਲਾਂ ਦਵਾਈ ਲਿਆਓ। ਗੇਲਾ, ਹਾਂ ਸੱਚ, ਮੈਂ ਤਾਂ ਭੁੱਲ ਗਿਆ। ਨਸੀਬ ਭਾਬੀ, ਤੂੰ ਰੋਟੀ ਖਾ, ਮੈਂ ਲੈ ਜਾਣਾ ਚਰਨੋਂ ਨੂੰ। ਨਸੀਬ ਵੀ ਗੁਰਵਿੰਦਰ ਨਾਲ ਥੱਕ ਗਈ ਸੀ, ਉਹ ਘਰੇ ਬੈਠੀ ਰਹੀ। ਚਰਨੋਂ ਤੇ ਗੇਲਾ ਵੈਦ ਨੂੰ ਮਿਲਣ ਤੁਰ ਪਏ। ਗੇਲੇ ਦੇ ਮਨ ਵਿੱਚ ਅੰਤਾਂ ਦੀ ਖੁਸ਼ੀ ਸੀ। ਸੰਸਾਰ ਵਿੱਚ ਬਹੁਤ ਸਾਰੇ ਵਿਸ਼ਿਆਂ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਆ, ਜਿਵੇਂ ਕਿ ਡੇਰਾ ਸ਼ਬਦ ਤੇ ਹੀ ਸਾਡਾ ਧਿਆਨ ਪਖੰਡੀ ਸਾਧਾਂ ਵੱਲ ਕੇਂਦਰਿਤ ਹੁੰਦਾ, ਪਰ ਅਸਲ ਵਿੱਚ ਡੇਰੇ ਬਹੁਤ ਕਿਸਮਾਂ ਦੇ ਹੁੰਦੇ ਆ, ਜਿਵੇਂ ਕਿ ਕੋਈ ਮੰਡਲੀ ਇੱਕ ਥਾਂ ਬੈਠ ਰੋਜ਼ਾਨਾ ਨਸ਼ੇ ਕਰਦੀ ਹੋਵੇ। ਅਸੀਂ ਆਮ ਹੀ ਕਹਿ ਦਿੰਦੇ ਆ ਕਿ ਵੇਖੋ, ਇੱਥੇ ਤਾਂ ਨਸ਼ਿਆਂ ਦਾ ਡੇਰਾ ਲੱਗਿਆ ਹੋਇਆ। ਬਾਕੀ ਮਹੰਤਾਂ ਦਾ ਵੀ ਡੇਰਾ ਹੁੰਦਾ, ਗੁਰਮੁਖੀ ਪੜ੍ਹਨ ਵਾਲੀ ਜਗ੍ਹਾ ਨੂੰ ਵੀ ਡੇਰਾ ਬੋਲਿਆ ਜਾਂਦਾ। ਮੇਰੇ ਨਾਵਲ ਦੀਆਂ ਪਾਤਰ ਇੱਕ ਵਿਸ਼ਵਾਸ ਵਿੱਚ ਵੀ ਬੱਝੀਆਂ ਹੋਈਆਂ ਹਨ। ਵਿਸ਼ਵਾਸ ਬਿਨਾਂ ਕਿਸੇ ਠੋਸ ਸਬੂਤ ਦਾ ਇਸਤੇਮਾਲ ਕੀਤਿਆਂ ਆਦਮੀ ਕਿਸੇ ਤੇ ਵਿਸ਼ਵਾਸ ਕਰਦਾ ਹੈ। ਵਿਸ਼ਵਾਸ ਅੰਦਰ ਹੋਰ ਵੀ ਬਹੁਤ ਸਾਰੇ ਸ਼ਬਦ ਬੱਝੇ ਹੋਏ ਹਨ, ਜਿਵੇਂ ਨਿਸ਼ਚਾ, ਸ਼ਰਧਾ, ਇਤਵਾਰ, ਧਰਮ, ਮਤ, ਰਹਿ, ਭਰੋਸਾ, ਈਮਾਨ, ਖਿਆਲ ਆਦਿ।
ਇਹੀ ਮਾਨਸਿਕਤਾ ਚਰਨੋਂ ਤੇ ਨਸੀਬ ਦੀ ਸੀ, ਜਿਹੜੀਆਂ ਕਿ ਭਰੋਸਾ ਕਰਕੇ ਗੇਲੇ ਨਾਲ ਘਰੋਂ ਚੱਲ ਪਈਆਂ ਸਨ। ਬੇਸ਼ੱਕ ਉਹਨਾਂ ਨੂੰ ਗੇਲੇ ਨਾਲੋਂ ਵੈਦ ਉੱਪਰ ਵੱਧ ਭਰੋਸਾ ਸੀ, ਪਰ ਇਸੇ ਹੀ ਭਰੋਸੇ ਨੂੰ ਗੇਲੇ ਕਿਸੇ ਹੋਰ ਢੰਗ ਨਾਲ ਲੈ ਰਿਹਾ ਸੀ। ਪੁਰਾਣੇ ਸਮਿਆਂ ਵਿੱਚ ਡੇਰਾ ਤੇ ਵੈਦਗੀ ਇਕੱਠੇ ਹੀ ਚੱਲਦੇ ਸਨ, ਪਰ ਹੌਲੀ-ਹੌਲੀ ਇਹ ਵੱਖ ਹੁੰਦੇ ਗਏ। ਵੈਦਾਂ ਨੇ ਗ੍ਰਸਤ ਜੀਵਨ ਅਪਣਾਉਣ ਕਰਕੇ ਆਪਣੇ ਘਰਾਂ ਵਿੱਚ ਦਵਾਈਆਂ ਦੇਣਾ ਸ਼ੁਰੂ ਕਰ ਦਿੱਤਾ ਤੇ ਡੇਰਿਆਂ ਵਿੱਚ ਸਿਰਫ ਪਖੰਡ ਕਰਨ ਵਾਲੇ ਤੇ ਕਰਾਮਾਤਾਂ ਦੀਆਂ ਗੱਲਾਂ ਕਰਨ ਵਾਲੇ ਬੂਬਨੇ ਰਹਿ ਗਏ। ਜਿਵੇਂ ਕਿ ਗੁਰਬਾਣੀ ਵਿੱਚ ਆਉਂਦਾ ਹੈ, "ਪੁੱਤੀ ਗੰਢ ਪਵੈ ਸੰਸਾਰ।" ਚਰਨੋਂ ਨੂੰ ਤਾਂ ਬਸ ਇੱਕੋ ਹੀ ਗੱਲ ਵਿਖਾਈ ਦੇ ਰਹੀ ਸੀ ਕਿ ਉਸ ਦਾ ਵੀ ਜੱਗ ਵਿੱਚ ਸੀਰ ਪੈ ਜਾਵੇ, ਉਹਦੀ ਕੁੱਖ ਹਰੀ ਹੋ ਜਾਵੇ। ਨਸੀਬ ਇਸ ਗੱਲ ਨੂੰ ਸਮਝਦੀ ਸੀ ਕਿ ਚਰਨੋਂ ਤੇ ਬਲਵੀਰ ਦੀ ਉਮਰ ਦਾ ਬਹੁਤ ਫਰਕ ਆ। ਪੁਰਾਣਾ ਖੂਨ ਭਾਵੇਂ ਨਵੇਂ ਖੂਨ ਨੂੰ ਬਹੁਤਾ ਪ੍ਰੇਰਿਤ ਨਹੀਂ ਕਰ ਸਕਦਾ, ਫਿਰ ਵੀ ਉਹ ਵੈਦ ਤੇ ਗੇਲੇ ਤੇ ਵਿਸ਼ਵਾਸ ਕਰਕੇ ਚਰਨੋਂ ਨੂੰ ਨਾਲ ਲੈ ਕੇ ਆਈ ਸੀ। ਜਦੋਂ ਤੱਕ ਚਰਨੋਂ ਤੇ ਗੇਲਾ ਧਰਮਸ਼ਾਲਾ ਕੋਲ ਗਏ, ਵੈਦ ਇਕੱਲਾ ਹੀ ਮੰਜੇ ਤੇ ਨਿੰਮ ਦੇ ਦਰਖਤ ਹੇਠਾਂ ਪਿਆ ਸੀ। ਇੰਜ ਲੱਗਦਾ ਸੀ ਕਿ ਦਵਾ ਬੂਟੀ ਲੈਣ ਵਾਲੇ ਲੋਕ ਦਵਾ ਲੈ ਕੇ ਚਲੇ ਗਏ ਸਨ। ਗੇਲੇ ਨੇ ਜਾਣ ਸਾਰ ਵੈਦ ਨੂੰ ਫਤਿਹ ਬੁਲਾਈ ਤੇ ਚਰਨੋਂ ਵੱਲ ਇਸ਼ਾਰਾ ਕੀਤਾ। ਚਰਨੋਂ ਵੈਦ ਦੇ ਮੰਜੇ ਤੇ ਪੁਆਂਦੇ ਬੈਠ ਗਈ। ਵੈਦ ਨੇ ਚਰਨੋਂ ਦੀ ਖੱਬੀ ਨਬਜ਼ ਫੜੀ ਅਤੇ ਹਾਂ ਵਿੱਚ ਸਿਰ ਹਿਲਾਇਆ। ਚਰਨੋਂ ਦੀਆਂ ਅੱਖਾਂ ਨੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।